ਜਿਨ੍ਹਾਂ ਦੇ ਬਜ਼ੁਰਗਾਂ ਦੀਆਂ ਯਾਦਗਾਰਾਂ ਇਸ ਮੰਡਲ ਵਿੱਚ ਗੂੰਜ ਰਹੀਆਂ, ਜਿਨ੍ਹਾਂ ਦੇ ਧਰਮ ਮੰਦਰ, ਪਿਆਰ ਮੰਦਰ, ਪਵਿੱਤਰ ਥਾਨ ਇੱਥੇ, ਜਿਨ੍ਹਾਂ ਦੇ ਦਿਮਾਗ ਨੇ ਇਹ ਥਾਂ ਧਰਤੀ ਵਿੱਚੋਂ ਉੱਚਾ ਸੁੱਚਾ ਭਾਰਤ ਵਰਸ਼ ਮੰਨ ਰੱਖਿਆ ਸੀ, ਜਿਨ੍ਹਾਂ ਨੇ ਫਲਸਫਾ ਤੇ ਭੇਦ ਖੋਲ੍ਹ ਲਏ, ਉਹਨਾਂ ਨੂੰ ਇਉਂ ਆ ਕੇ ਵਹਿਸ਼ੀ ਤਾਕਤ ਨਾਲ ਕੁੱਟਿਆ ਕਿ ਜਿਵੇਂ ਰੂੰ ਪਿੰਜੀ ਦੀ ਹੈ। ਦੇਸ਼ ਵਾਸੀ ਨਿਤ ਮਾਰਾਂ ਖਾਂਦੇ, ਦਵੈਲ ਹੁੰਦੇ, ਐਉਂ ਫੁੱਟੇ ਸਨ, ਜਰਵਾਣਾ ਆਇਆ ਉਸ ਦੇ ਗੋਲੇ ਬਣ ਗਏ। ਜੋ ਵੀ ਆਇਆ ਉਸਨੇ ਆਪਣੇ ਪੈਰਾਂ ਵਿੱਚ ਰੋਲ ਦਿੱਤੇ, ਉਸੇ ਦਾ ਵੇਸ ਧਾਰ ਲਿਆ, ਉਸੇ ਦੀ ਰਹਿਤੇ ਬਹਿਤੇ ਹੋ ਗਏ। ਜੋ ਉਹ ਹਲਾਲ ਖਾਂਦਾ ਹੈ ਤਾਂ ਇਹਨਾਂ ਝਟਕਾ ਛੱਡ ਦਿੱਤਾ। ਜੇ ਉਹ ਵੀਰ ਸ਼ੁੱਕਰ ਨੂੰ ਮਨਾਉਂਦਾ ਹੈ ਤਾਂ ਇਹ ਵੀ ਵੀਰ ਸ਼ੁੱਕਰ ਨੂੰ ਸ਼ਰੀਣੀਆਂ ਵੰਡ ਤੁਰੇ। ਜੇ ਉਹ ਰੋਜ਼ੇ ਰੱਖ ਕੇ ਸਹਿਰਗੀ ਖਾਂਦਾ ਹੈ ਤਾਂ ਇਹ ਵੀ ਆਪਣੇ ਵਰਤਾਂ ਦੀਆਂ ਸਹਿਰਗੀਆਂ ਖਾਣ ਲੱਗੇ। ਜਦ ਪੁਰਾਣਾ ਜ਼ਾਲਮ ਮਰਿਆ, ਨਵਾਂ ਆਇਆ ਤਾਂ ਮੋਹਰਾਂ ਤੇ ਥਾਲ ਲੈ ਕੇ ਮਿਲੇ, ਚਰਨ ਫੜ ਲਏ, ਚਾਕਰੀ ਮੰਗੀ। ਦੇਸ਼ ਕੀ ਹੈ, ਦੇਸ਼ ਦਾ ਕੀ ਕਰਨਾ? ਅਣਖ ਆਨ ਇੱਜ਼ਤ ਦੀ ਮੌਤ ਕੋਈ ਸ਼ੈ ਹੈ? ਕੋਈ ਨਹੀਂ ਸੀ ਵਿਚਾਰਦਾ। ਸਭ ਭਾਵ ਮਰ ਚੁੱਕੇ ਸਨ। ਰਾਜੇ ਰਾਣੇ, ਗਰਦਨ ਫਰਾਜ ਰਾਜਪੂਤ ਤੇ ਭੂਪਤ ਧੀਆਂ ਦੇ ਡੋਲੇ ਲੈ ਮਿਲੇ। ਗੈਰਤ ਗਰਦ ਵਿੱਚ ਮਿਟ ਚੁੱਕੀ ਸੀ। ਹਿੰਦੀ ਜਾਂ ਹਿੰਦੂ, ਜਿਨ੍ਹਾਂ ਦਾ ਇਹ ਦੇਸ਼ ਸਦੀਆਂ ਤੋਂ ਵਤਨ ਸੀ, ਇੱਕ ਮੁਰਦਿਆਂ ਦੀ ਗਿਣਤੀ ਦਾ ਢੇਰ ਬਣ ਵਿੱਚੋਂ ਕੱਟੇ ਪਏ ਮੋਹੜਿਆਂ ਵਾਂਗੂ ਦੁਫਾੜ ਹੋਇਆ ਪਿਆ ਸੀ। ਕਈ ਢੇਰ ਲੱਗੇ ਲੱਕੜੀ, ਨਾਲ ਤੁਲ ਸਕੇ ਤੱਕੜੀ, ਜਿਉ ਸੈਲ ਪੈ ਮੁਰਦੇ ਜਿੰਦ ਨਿੱਘ ਨਹੀਂ ਰਾਈ। ਇਸ ਤਰ੍ਹਾਂ ਦੇ ਢੇਰ ਲੱਗੇ ਪਏ ਸਨ। ਹਾਂ, ਸਤਿਗੁਰੂ ਬਿਜਲੀ ਬਣ ਕੇ ਕੜਕ ਪਈ। ਆ ਕੜਕ ਪਈ ਬਿਜਲੀ, ਸ਼ੋ ਲੱਗ ਗਈ ਰੰਗਲੀ, ਭਾ ਚਮਕ ਪਈ ਨੂਰੀ, ਬਲ ਜਿੰਦ ਉੱਠ ਸਵਾਏ। ਹਾਂ, ਸਤਿਗੁਰ ਜੋਤੀ ਇਸ ਆਰਿਆਵਰਤ, ਇਸ ਭਾਰਤ ਵਰਸ਼ ਵਿੱਚ ਆ ਚਮਕੀ, ਜਿਸ ਨੇ ਮੁਰਦੇ ਹਾਨ ਤੇ ਸੜਾਂਦ ਵਿੱਚ ਅੱਗ ਦਾ ਪੰਬਾਕਾ ਲਾ ਕੇ ਸ਼ੁੱਧ ਸੋਨਾ ਪਾਸੇ ਕੀਤਾ। ਇਹਦੇ ਵਿੱਚ ਜੋ ਮਿਲਾਵਟ ਸੀ ਉਸ ਨੂੰ ਪਾਸੇ ਕਰਨ ਦਾ ਅਹੀਆ ਕੀਤਾ, ਅਹਿਦ ਲਿਆ। ਦਿਲਾਂ ਉੱਤੇ ਹਨੇਰਾ ਛਾ ਰਿਹਾ ਸੀ, ਕੋਈ ਰਾਹ ਨਹੀਂ ਸੀ ਦਿਸਦਾ ਉਸ ਵੇਲੇ। ਦੁੱਖ ਵੀ ਗੁਲਾਮੀ ਦਾ ਸੀ, ਹਾਵੇ ਗੁਲਾਮੀ ਦੇ ਭਰਦੇ ਸਨ, ਦੁੱਖਾਂ ਨੂੰ ਦੁੱਖ ਤਾਂ ਸਮਝਦੇ ਸਨ, ਪਰ ਇਹ ਪ੍ਰਤੀਤੀ ਅਹਿਸਾਸ ਕਿ ਇਹ ਦੁੱਖ ਪੀੜਾ ਗੁਲਾਮੀ ਦੀ ਹੈ, ਖੁੱਲ੍ਹ ਦੇ ਖੁਆਬ ਬਹਿਣ ਦੀ ਹੈ। ਇਹ ਪ੍ਰਤੀਤੀ ਮਰ ਚੁੱਕੀ ਸੀ। ਦਿਲਾਂ ਤੇ ਛਾ ਰਿਹਾ ਸੀ ਅੰਧਕਾਰ। ਕਾਹਦਾ ਅੰਧਕਾਰ? ਅਵਿਦਿਆ ਦਾ, ਗੁਲਾਮੀ ਦਾ, ਦੁੱਖਾਂ ਦਾ, ਖੁਦਗਰਜੀ ਦਾ, ਪਿੰਜਰੇ ਪਏ ਬਟੇਰਿਆਂ ਦਾ। ਹਾਂ, ਖੁੱਲ ਕੇ ਭੁੱਲ ਕੇ ਪਿੰਜਰੇ ਵਿੱਚ ਪੈ ਕੇ ਵੀ ਖਾਨਾ ਜੰਗੀ ਦਾ ਅੰਧਕਾਰ, ਇਹ ਅੰਧਕਾਰ ਸੀ। ਹਾਂ, ਰਾਤ ਹਨੇਰਾ ਹੈ, ਜਿਨ ਘੇਰ ਲਈ ਧਰਤੀ, ਪੈ ਰਹੀ ਉਦਾਸੀ ਏ, ਛਾ ਰਹੀ ਹੈ ਉਦਰਾਈ। ਹੁਣ ਜਰਾ ਗੁਰੂ ਜੋਤ ਵੱਲ ਤੇ ਤੱਕੋ। ਬਣ ਸੂਰਜ ਆਏ ਹੋ, ਸ਼ੋ ਚਾਨਣ ਲਿਆਏ ਹੋ, ਇੱਕ ਚਾਨਣ ਧੱਕਾ ਹੋ, ਆ ਨੂਰ ਚਮਕ ਲਾਈ। ਹਾਂ, ਮੌਤ ਮਰਾਈ ਜੇ, ਜਿੰਦ ਨੂਰ ਵਸਾਇਆ ਜੇ, ਇੱਕ ਪਲਕ ਨਾ ਲੱਗੀ। ਹਾਂ, ਇਹੋ ਬਿਰਦ ਸਾਈਂ। ਗੁਰੂ ਤੇਗ ਬਹਾਦਰ ਜੀ ਦਾ ਸਾਕਾ। ਮੁਰਦੇ ਖਿੜੇ ਮਨਾਂ ਵਿੱਚ ਬਿਜਲੀ ਦਾ ਕੜਾਕਾ ਆ ਪਿਆ। ਦਿਲ ਝੰਜੋੜੇ ਗਏ। ਇੱਕ ਚਾਨਣ ਮਨਾਰਾ ਨੀਲੇ ਸਮੁੰਦਰਾਂ ਵਿੱਚ ਖੜਾ ਹੋ ਕਾਲੇ ਹੋਏ ਅਸਮਾਨਾਂ ਵਿੱਚ ਚਮਕ ਪਿਆ। ਜਾਨ ਸਰੀਰ ਇੱਕ ਖੇਡਣ ਵਾਸਤੇ ਸ਼ੈ ਹੈ, ਜੋ ਅਸੂਲ ਤੋਂ, ਧਰਮ ਤੋਂ, ਸੱਚ ਤੋਂ ਕੁਰਬਾਨ ਕਰੀਦੀ ਹੈ। ਆਣ ਬਾਣ ਸ਼ਾਨ ਅਸੂਲ ਕਾਇਮ ਰੱਖੀਦਾ ਹੈ। ਜਿੰਨਾ ਪਵਿੱਤਰ ਸਰੀਰ, ਜਿੰਨਾ ਵਧੀਕ ਪਵਿੱਤਰ ਮਨ, ਓਨਾ ਹੀ ਕੁਰਬਾਨੀ ਦਾ ਡੂੰਘਾ ਅਸਰ। ਹਾਂ, ਸਾਰੇ ਦੇਸ਼ ਵਿੱਚ ਜਾਗਰਤ ਦਾ ਨੂਰ ਲਾ ਕੇ ਸਿੱਖੀ ਮੰਡਲ ਵਿੱਚ ਅਲੰਬਾ ਨੂਰ ਦਾ ਅਲੰਬਾ, ਅੱਗੇ ਬਲ ਰਹੇ ਅਲੰਬੇ ਨੂੰ ਦਹ ਚੰਦ ਲਾਉਣ ਦਾ ਅਲੰਬਾ, ਇਹ ਬਾਲ ਗਏ ਸਨ ਨੌਵੇਂ ਗੁਰੂ। ਆਪ ਦਾ ਸੀਸ ਇੱਕ ਸਿੱਖ ਦਿੱਲੀ ਤੋਂ ਲੈ ਕੇ ਅਨੰਦਪੁਰ ਪੜਾਉਂਦਾ ਹੈ। ਦਿੱਲੀ ਰਾਜਧਾਨੀ ਹੈ। ਔਰੰਗੇ ਵਰਗਾ ਜ਼ਬਰਦਸਤ ਪਾਤਸ਼ਾਹ ਆਪ ਬੈਠਾ ਹੈ। ਉਸ ਦੇ ਤਪ ਤੇਜ ਜ਼ੁਲਮ ਤੋਂ ਪੱਥਰ ਵੀ ਕੰਬ ਰਹੇ ਹਨ। ਰਾਜੇ ਰਾਣੇ ਭੇਡਾਂ ਵਾਂਗੂ ਸਿਰ ਸੱਟੀ ਪਏ ਹਨ। ਉਸ ਦੇ ਭੈ ਤੋਂ ਅਭੈ ਹੋ ਕੇ ਸਾਰੇ ਬਾਜ਼ਾਰ ਦਿੱਲੀ ਦੇ ਚਾਂਦਨੀ ਚੌਂਕ ਵਿੱਚੋਂ ਸੀਸ ਚਾ ਕੇ, ਇਹ ਭਾਈ ਜੈਤਾ ਕਿੱਡੀ ਜੁਰਤ ਦਾ ਮਾਲਕ ਸੀ। ਪਾਤਸ਼ਾਹ ਦਾ ਸੀਸ ਲਿਆਉਂਦਾ ਹੈ, ਅਨੰਦਪੁਰ ਅਪੜਾਉਂਦਾ, ਕਿੱਡਾ ਚਿਹਰਾ ਹੈ। ਇਹ ਸੀ ਜਾਨ ਜੋ ਗੁਰਜੋਤੀ ਭਰ ਰਹੀ ਸੀ। ਇਹ ਸੀ ਆਪੇ ਉੱਤੇ ਖੇਡ ਜਾਣ ਦਾ ਮਾਦਾ ਜੋ ਦਿਲਾਂ ਵਿੱਚ ਭਰਿਆ ਜਾ ਰਿਹਾ ਸੀ। ਜੋ ਮਰ ਮਿੱਟੀ ਪਰਜਾ ਵਿੱਚੋਂ ਦਿੱਲੀਓਂ ਸੀਸ ਲੈ ਟੁਰਦਾ ਹੈ ਔਰ ਸਾਰਾ ਰਾਹ ਟੁਰ ਕੇ ਅਨੰਦਪੁਰ ਅੱਪੜਦਾ ਹੈ।
ਇਹ ਸਿਦਕ ਹੈ, ਇਹ ਭਰੋਸਾ ਹੈ, ਇਹ ਕੁਰਬਾਨੀ ਹੈ ਭਾਈ ਜੈਤੇ ਦੇ ਰੂਪ ਵਿੱਚ। ਹੈ ਨਾ ਉਹਦਾ ਹਿਆ, ਹੈ ਨਾ ਹਿੰਮਤ, ਹੈ ਨਾ ਪਿਆਰ ਧਿਆਨ। ਗੈਰਤ ਇਸੇ ਦਾ ਨਾਮ ਜੇ। ਇਸ ਇੱਕ ਆਦਮੀ ਦਾ ਨਿੱਤਰਨਾ ਨਬਜ਼ ਹੈ ਉਸ ਵੇਲੇ ਦੀ ਦਿਲ ਤਾਪ ਦੀ, ਜੋ ਖੜੇ ਚੁੱਕੇ ਜੋ ਖੜੋ ਚੁੱਕੇ ਦਿਲਾਂ ਵਿੱਚ ਗੁਰਜੋਤ ਨੇ ਰੁਮਕਾ ਦਿੱਤੀ ਸੀ। ਹਾਂ, ਇੱਕ ਨਹੀਂ, ਦੂਜਾ ਸਿੱਖ ਫਿਰ ਹੀਆਂ ਕਰਦਾ ਹੈ, ਤੀਆ ਉਹਦੇ ਨਾਲ ਰਲਦਾ ਹੈ। ਉਸੇ ਥਾਂ ਪਹਿਰਿਆਂ ਦੇ ਵਿੱਚੋਂ ਪਵਿੱਤਰ ਧੜ ਚਾ ਲੈਂਦੇ ਹਨ ਤੇ ਆਪਣੇ ਘਰਾਂ ਵਿੱਚ ਰੱਖ ਕੇ ਅੱਗ ਨਾਲ ਫੂਕ ਦਿੰਦੇ ਨੇ। ਇਹ ਹੀਆਂ ਕਿੱਥੋਂ ਆਇਆ? ਇਹ ਸਬਰ ਕਿੱਥੋਂ ਆਇਆ? ਇਹੀ ਸਬਰ ਦੀ ਚਿਣਕ, ਇਸੇ ਹੀਏ ਦੀ ਚਿਣਗ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਲਾ ਕੇ ਗਈ ਹੈ। ਇਹਨੂੰ ਕਹਿੰਦੇ ਹੀਆਂ, ਦਲੇਰੀ, ਕੁਰਬਾਨੀ, ਖਤਰੇ ਵਿੱਚ ਪੈਣ ਦੀ ਨਿਰਭੈਤਾ। ਮਰ ਮਿਟੀਆਂ ਗੁਲਾਮੀ ਨਾਲ ਦਬੇਲ ਹੋ ਚੁੱਕੀਆਂ ਕੌਮਾਂ ਵਿੱਚ ਜਾਨ ਭਰ ਦੇਣੀ ਬੜਾ ਕਠਿਨ ਹੁਨਰ ਹੈ। ਪਰ ਸੀਸ ਦੇ ਕੇ ਸਤਿਗੁਰ ਜੋਤੀ ਨੇ ਫਿਰ ਦੂਸਰੀ ਵੇਰ ਸੀਸ ਦੇ ਕੇ ਅਭੈਤਾ ਦੀ ਵਿਦਿਆ ਸਿਖਾ ਦਿੱਤੀ ਹੈ। ਮਰਨੇ ਤੋਂ ਅਭੈ ਹੋ ਕੇ ਅੰਦਰਲੇ ਉੱਚੇ ਜੀਵਨ ਵਿੱਚ ਜਿਉ ਕੇ ਸੱਚ ਧਰਮ ਪਰ ਸਦਕੇ ਹੋਣ ਲਈ ਸੰਨਿਆਸ ਧਾਰਨ ਕਰਨਾ ਸਿਖਾ ਦਿੱਤਾ ਹੈ। ਸੀਸ ਸੰਸਕਾਰ ਹੋ ਚੁੱਕਾ ਹੈ ਅਨੰਦਪੁਰ ਵਿੱਚ। ਦਿੱਲੀ ਜਿੱਥੇ ਸਾਕਾ ਵਰਤਿਆ, ਉੱਥੇ ਉਸੇ ਚਾਂਦਨੀ ਚੌਂਕ ਵਿੱਚ ਸੀਸਗੰਜ ਨਾਮੇ ਗੁਰਦੁਆਰਾ ਖੜਾ ਹੈ। ਇਹ ਮੰਦਰ ਪਹਿਲਾਂ ਸਰਦਾਰ ਬਘੇਲ ਸਿੰਘ ਨੇ ਬਣਵਾਇਆ। ਸਾਕੇ ਦੇ ਵੇਲੇ ਦੇ ਬੁੱਢੇ ਪੁਰਸ਼ਾਂ ਤੋਂ ਨਿਸ਼ਾਨ ਸਹੀ ਕਰਵਾ ਕੇ, ਤੇ ਮੁਸਲਮਾਨਾਂ ਨੇ ਫਿਰ ਗੁਰਦੁਆਰਾ ਢਾਹ ਦਿੱਤਾ, ਲਾਗੇ ਮਸਜਿਦ ਬਣਾਈ। ਪਰ ਫਿਰ ਗਦਰ ਮਗਰੋਂ ਜੀਂਦ ਦੇ ਰਾਜੇ ਨੇ ਸਰਕਾਰ ਤੋਂ ਥਾਂ ਲੈ ਕੇ ਗੁਰਦੁਆਰਾ ਬਣਾਇਆ। ਇਸ ਸਮੇਂ ਨਵਾਂ ਅਲੀਸ਼ਾਨ ਗੁਰਦੁਆਰਾ ਖਾਲਸੇ ਨੇ ਬਣਾਇਆ, ਜੋ ਨਿਰਭੈਤਾ ਦਾ ਪ੍ਰਤੀਕ ਦਿੱਲੀ ਦੇ ਕਿਲੇ ਦੇ ਸਾਹਮਣੇ ਅਟਲ ਤੇ ਅਡੋਲ ਆਪਣਾ ਪਰਚਮ ਲਹਿਰਾ ਰਿਹਾ ਹੈ। ਰਕਾਬਗੰਜ ਵੀ ਸਰਦਾਰ ਬਘੇਲ ਸਿੰਘ ਨੇ ਬਣਵਾਇਆ ਸੀ, ਜਿਸ ਨੇ ਲਾਲ ਕਿਲੇ ਤੇ ਖਾਲਸਾਈ ਪਰਚਮ ਲਹਿਰਾਇਆ। ਸਰੀਰ ਸੰਸਕਾਰ ਹੋਣ ਵਾਲੇ ਥਾਂ ਸਰੀਰ ਦੀ ਵਿਭੂਤੀ ਦੱਬੀ ਹੋਈ, ਉੱਤੇ ਨਿਸ਼ਾਨ ਮਾਤਰ ਥੜਾ ਹੈ, ਸੰਸਕਾਰ ਕਰਨ ਵਾਲੇ ਵੀਰਾਂ ਨੇ ਬਣਾ ਛੋੜਿਆ ਸੀ। ਇਹ ਸਤਾਰਾਂ ਸੌ ਚੌਂਹਠ ਬਿਕਰਮੀ ਦੇ ਲਗਭਗ ਜਦ ਗੁਰੂ ਗੋਬਿੰਦ ਸਿੰਘ ਜੀ ਦਿੱਲੀ ਗਏ ਤਾਂ ਮੰਜੀ ਸਾਹਿਬ ਬਣਵਾਈ। ਮਗਰੋਂ ਅਠਾਰਾਂ ਸੌ ਸੰਤਾਲੀ ਬਿਕਰਮੀ ਵਿੱਚ ਸਰਦਾਰ ਬਘੇਲ ਸਿੰਘ ਨੇ ਗੁਰਦੁਆਰਾ ਬਣਾਇਆ, ਜੋ ਹੁਣ ਸਾਧ ਸੰਗਤ ਦੇ ਸਹਿਯੋਗ ਨਾਲ ਪਾਰਲੀਮੈਂਟ ਦੇ ਕੋਲ ਆਪਣੀ ਬੁਲੰਦੀ ਲੈ ਕੇ ਖੜਾ ਹੈ। ਭਾਰਤ ਸਰਕਾਰ ਦੇ ਸਿਰ ਤੇ ਇੰਜ ਲੱਗਦਾ ਹੈ ਜਿਵੇਂ ਛਤਰ ਲੈ ਕੇ ਬੈਠਾ ਹੈ।
ਸੀਸ ਦੇ ਸੰਸਕਾਰ ਦਾ ਗੁਰਦੁਆਰਾ ਅਨੰਦਪੁਰ ਸਾਹਿਬ ਵਿੱਚ ਹੈ। ਇੰਜ ਮੇਰੇ ਪਾਤਸ਼ਾਹ ਜੀ ਦੇ ਨਿਸ਼ਾਨ ਗੁਰੂ ਪਿਆਰਿਓ ਸਾਡੀ ਰੂਹ ਨੂੰ ਤਕੜਾ ਕਰਦੇ ਨੇ। ਸਤਿਗੁਰੂ ਜੀ ਦੇ ਟਿਕਾਣੇ ਸ੍ਰੀ ਗੁਰੂ ਜੀ ਦੇ ਪਿਆਰੇ ਪੁੱਤਰ ਤੇ ਸਿੱਖ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਏ। ਇਸ ਵੇਲੇ ਆਪ ਕਿਸ਼ੋਰ ਅਵਸਥਾ ਵਿੱਚ ਕਦਮ ਰੱਖ ਰਹੇ ਸਨ। ਦਸਵਾਂ ਵਰਸ ਹੈ, ਪਰ ਰੂਹ ਪਤਾ ਨਹੀਂ ਕਿਸ ਉੱਚੇ ਘਰਾਂ ਤੋਂ ਆਈ। ਦਾਨੇ ਲੋਕ ਆਖਦੇ ਨੇ ਪੂਰਬ, ਪੱਛਮ, ਉੱਤਰ, ਦੱਖਣ ਸਭ ਪਾਸਿਆਂ ਦੇ ਸਿਆਣੇ ਮੰਨਦੇ ਹਨ ਕਿ ਕਲਾਵਾਨ ਪੁਰਖ ਆਮ ਮਨੁੱਖਾਂ ਤੋਂ ਨਿਰਾਲੇ ਹੁੰਦੇ ਨੇ, ਪਰ ਅਰਸ਼ੀ ਜੋਤ ਤੋਂ ਆਇਆ ਨੂਰ ਕਲਾਵਾਨਾਂ ਤੋਂ ਵੀ ਬਹੁਤ ਉੱਚਾ ਤੇ ਸੁੱਚਾ ਹੁੰਦਾ। ਦੇਖੋ, ਸਾਹਿਬਜ਼ਾਦੇ ਜੀ ਦੇ ਦਸ ਹੀ ਵਰੇ ਦੀ ਉਮਰ ਹੈ ਤੇ ਕੌਤਕ ਅਚਰਜ ਹਨ। ਨਿੱਕੇ ਜਿਹੇ ਪਤਲੇ ਲੰਮੇ ਸਰੀਰ ਵਿੱਚ ਨਾ ਸਮਾ ਸਕਣ ਵਾਲਾ ਕੋਈ ਆਤਮ ਪ੍ਰਕਾਸ਼ ਹੈ। ਪਟਨੇ ਦੇ ਹਿੰਦੂ ਮੁਸਲਮਾਨ ਮੰਨ ਚੁੱਕੇ ਹਨ, ਹੁਣ ਅਨੰਦਪੁਰ ਦੇ ਮੰਨਦੇ ਹਨ। ਹਾਂ, ਅੱਜ ਢਾਈ ਸੌ ਵਰੇ ਮਗਰੋਂ ਜਦੋਂ ਇਹ ਲੇਖ ਲਿਖਿਆ ਗਿਆ ਹੈ ਤੇ ਅੱਜ ਜਦੋਂ ਸਰੋਤਾਗਣ ਸਾਧ ਸੰਗਤ ਜੀ ਸਰਵਣ ਕਰ ਰਹੇ ਹੋ, ਉਹਨਾਂ ਦੇ ਜੀਵਨ ਪੜ੍ਹ ਪੜ੍ਹ ਕੇ ਜਗਤ ਉਹਨਾਂ ਦੀ ਸ਼ਕਤੀ ਨੂੰ ਮੰਨਦਾ ਹੈ। ਨੌਵੇਂ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਅਨੰਦਪੁਰ ਹੋ ਚੁੱਕਾ ਹੈ, ਦਸਤਾਰਬੰਦੀ ਹੋ ਚੁੱਕੀ ਹੈ। ਜੋ ਜੋ ਆਏ ਪਿਆਰੇ ਭਰੇ ਨੈਣ ਵਹਾਉਂਦੇ ਆਏ, ਦਿਲ ਪਾੜ ਪਾੜ ਅੱਗੇ ਧਰਦੇ ਆਏ, ਪਰ ਗੁਰੂ ਜੋਤੀ ਵਾਲੇ ਬਾਲਕੇ ਨੇ ਇਹੋ ਆਖਿਆ, ਤਕੜੇ ਹੋਵੋ। ਉਹ ਤਾਂ ਦੁਸ਼ਟ ਰਾਜ ਦੇ ਸਿਰ ਠੀਕਰਾ ਫੋੜ ਕੇ ਅਰਸ਼ਾਂ ਨੂੰ ਗਏ ਤੇ ਦੇਸ਼ ਵਿੱਚ ਜਾਨ ਭਰ ਗਏ ਹਨ। ਹੁਣ ਤੁਸੀਂ ਸਭ ਤਿਆਰ ਹੋਵੋ, ਹੁਣ ਉਹਨਾਂ ਦਾ ਸ਼ੋਕ ਨਾ ਕਰੋ, ਸ਼ੁਕਰ ਕਰੋ ਤੇ ਟੁਰੋ ਉਹਨਾਂ ਦੇ ਪੂਰਨਿਆਂ ਤੇ ਜੋ ਉਹ ਵਾਹ ਗਏ ਹਨ। ਇਸ ਤਰ੍ਹਾਂ ਸੰਗਤਾਂ ਹੈਰਾਨ ਹਨ, ਪੀੜਤ ਹਨ, ਪਰ ਦਬਕੀਆਂ ਨਹੀਂ, ਕਿਸੇ ਨੂੰ ਭੈ ਨਹੀਂ ਆਇਆ। ਵਹੀਰਾਂ ਬੰਨ ਕੇ ਆਏ, ਖੁਫੀਆ ਮੁਖਬਰਾਂ ਤੋਂ, ਚੁਗਲਾਂ ਖੋਰਾਂ ਤੋਂ ਨਹੀਂ ਡਰੇ ਤੇ ਉਹਨਾਂ ਵੀ ਆਪਣੀ ਵਾਹ ਪੂਰੀ ਲਾਈ। ਅਮੀਰ, ਗਰੀਬ, ਪਤਵੰਤੇ, ਜਗੀਰਦਾਰ ਤੇ ਰਿਆਸਤੀ ਸਭ ਅੱਪੜਿਆ। ਇਹ ਜਿੰਦੜੀ ਰੁਮਕ ਪਈ, ਇਸੇ ਦਾ ਸਬੂਤ ਹੈ। ਛੇਵੇਂ ਸਤਿਗੁਰ ਨੇ ਸਰੀਰ ਦੀ ਨਿਰਭੈਤਾ ਦਿਖਾਈ ਸੀ। ਜਦ ਲੋੜ ਪਵੇ ਭਾਣਾ ਆ ਵਰਤੇ, ਸਰੀਰ ਦੀ ਲੋੜ ਪਵੇ ਤਾਂ ਦੇ ਦਿਓ। ਦੇਖੋ ਸਿੱਖਾਂ ਵਿੱਚ ਅਭੈਤਾ ਕਿਤਨੀ ਹੈ। ਜ਼ਾਲਮ ਤੋਂ ਜ਼ਾਲਮ ਪਾਤਸ਼ਾਹ ਤੋਂ ਵੀ ਅਭੈ ਅਨੰਦਪੁਰ ਆ ਰਹੇ ਹਨ। ਦਸਤਾਰਬੰਦੀ ਹੋ ਚੁੱਕੀ, ਰੱਬੀ ਬਾਲਕੇ ਨੇ ਗੁਰਤਾ ਦਾ ਕੰਮ ਸੰਭਾਲਿਆ। ਗੁਰਤਾ ਦਾ ਕੰਮ ਕੀ ਹੈ? ਪਿਆਰੇ ਵਾਹਿਗੁਰੂ ਦੇ ਪਿਆਰ ਦੀ ਖਿੱਚ ਖਾਂਦੇ ਰਹਿਣਾ, ਸੁਰਤ ਦਾ ਚਰਨਾਂ ਕਮਲਾਂ ਵਿੱਚ ਖੁਬੇ ਰਹਿਣਾ, ਮਨ ਦੇ ਖੇੜੇ ਤੇ ਚੜ੍ਹਦੀਆਂ ਕਲਾ ਵਿੱਚ ਟਿਕੇ ਰਹਿਣਾ, ਕਿਸੇ ਵੇਲੇ ਚਮਕ ਪੈਣਾ ਤੇ ਇਹ ਸ਼ੋਅ ਹੋਰਨਾਂ ਨੂੰ ਲਾ ਦੇਣੀ। ਨੂਰ ਦੀ ਸ਼ੋਅ, ਹਨੇਰੇ ਨੂੰ ਅੱਗ ਦੇ ਅਲੰਬੇ ਦੀ ਸ਼ੋਅ, ਮਾਨੋ ਚਮਕਣਾ, ਬਲਣਾ, ਜਿਉਣਾ ਤੇ ਲੱਕੜਾਂ ਦੇ ਢੇਰ ਨੂੰ ਚਮਕਾਉਣਾ, ਬਾਲਣਾ, ਜਿਵਾ ਦੇਣ ਅਤੇ ਕੌਤਕ ਦਿਖਲਾ ਕੇ ਉਹਨਾਂ ਦੇ ਵਿੱਚ ਵੀ ਆਪਣੇ ਰੌਂ ਭਰ ਦੇਣੇ। ਇਹੀ ਤੇ ਗੁਰਤਾ ਹੈ, ਇਹੀ ਸਿਖਾਲਦੇ ਹਨ। ਹਾਂ, ਜਗਤ ਦੇਖਦਾ ਹੈ ਕਿ ਕਿਸ਼ੋਰ ਗੁਰੂ ਜੀ ਕਦੇ ਤਾਂ ਡੁੱਲ ਡੁੱਲ ਪੈਂਦੇ ਨੇ, ਕਦੇ ਕਿਸੇ ਗੁਰਸ਼ਬਦ ਦੀ ਇਲਾਹੀ ਸੱਦ ਇਉਂ ਗਲੇ ਤੋਂ ਉੱਠਦੀ ਹੈ ਕਿ ਸੁਣਨ ਵਾਲੇ ਦਰਵ ਦਰਵ ਹੋ ਕੇ ਉਹਨਾਂ ਦੇ ਨੀਰ ਅੱਖਾਂ ਵਿੱਚੋਂ ਵਗ ਵਗ ਜਾਂਦੇ, ਠਲਦੇ ਨਹੀਂ। ਦੂਜੇ ਪਾਸੇ ਘੋੜੇ ਦੀ ਸਵਾਰੀ, ਕਦੀ ਤੀਰ ਚਲਾਉਣਾ, ਕਦੀ ਵਰਜਿਸ਼ਾਂ ਕਰਨੀਆਂ, ਤ੍ਰਿਖਾ ਰੁੱਖ ਜੰਗੀ ਸਮਾਨਾਂ ਵੱਲ ਹੈ। ਇੱਧਰ ਮਾਮਾ ਕਿਰਪਾਲ ਚੰਦ ਜੀ ਸਾਰਾ ਪ੍ਰਬੰਧ ਸੰਭਾਲਦੇ ਹਨ। ਜੋ ਕਿਸੇ ਦਾਨੇ ਨੇਕ ਰੱਬ ਦੇ ਭੈ ਵਾਲੇ ਦਾ ਕੰਮ ਹੈ ਸੋ ਸਾਰਾ ਸੰਭਾਲਦੇ ਹਨ, ਨਿਭਾਉਂਦੇ ਹਨ। ਹੋਰ ਪਿਆਰੇ ਸਤਿਗੁਰਾਂ ਦੇ ਵੇਲੇ ਦੇ ਕਾਰਦਾਰ ਉਸੇ ਤਰ੍ਹਾਂ ਸੇਵਾ ਕੰਮਕਾਜ ਕਰਦੇ ਹਨ। ਹੁਣ ਮਾਤਾ ਜੀ ਤੇ ਮਾਮਾ ਜੀ ਦੇ ਮਸ਼ਵਰੇ ਨਾਲ ਗੁਰਗੱਦੀ ਤੇ ਬਿਰਾਜਣ ਦਾ ਦਿਨ ਫੱਗਣ ਦੇ ਪਹਿਲੇ ਪੱਖ ਦੀ ਪੰਚਮੀ ਮੁਕੱਰਰ ਹੋਇਆ। ਦੇਸ਼ ਦੇਸ਼ ਸੰਦੇਸ਼ੇ ਅੱਪੜ ਗਏ ਕਿ ਗੁਰੂ ਨਾਨਕ ਗੱਦੀ ਦੇ ਦਸਵੇਂ ਜਾਮੇ ਨੇ ਹੁਣ ਗੁਰੂ ਜੋਤੀ ਦਾ ਨੂਰ ਚਮਕਾਉਣਾ ਹੈ। ਟਿੱਕੇ ਦਾ ਦਿਨ ਫੱਗਣ ਦੀ ਪੰਚਮੀ ਹੈ। ਦਿਨ ਨੇੜੇ ਆ ਰਿਹਾ, ਸੰਗਤਾਂ ਦੂਰ ਦੂਰ ਤੋਂ ਆ ਰਹੀਆਂ ਹਨ। ਭਾਈ ਬੁੱਢਾ ਜੀ ਦਾ ਪਰਿਵਾਰ ਆ ਗਿਆ, ਗੁਰਦਿੱਤੇ ਜੀ ਦਾ ਭਰਾ ਹਰਦਿੱਤਾ ਆਇਆ, ਨਾਲ ਰਾਮ ਕੌਰ ਜੀ ਹਨ ਜੋ ਅਜੇ ਬੱਚੇ ਹਨ। ਬੇਦੀ, ਤਰੇਣ, ਭੱਲੇ, ਸੋਢੀ ਸਭਨਾਂ ਵਿੱਚੋਂ ਵੱਡੇ ਵੱਡੇ ਪੁਰਖ ਆਏ ਹਨ। ਬਖਸ਼ਿਸ਼ਾਂ ਵਾਲੇ, ਮੰਜੀਆਂ ਵਾਲੇ, ਮਸੰਦ ਸਭ ਆ ਰਹੇ ਹਨ। ਜਗ੍ਹਾ ਜਗ੍ਹਾ ਤੋਂ ਸੰਗਤਾਂ ਦੇ ਵਹੀਰ ਪੁੱਜ ਰਹੇ ਹਨ। ਕਾਬਲ, ਕੰਧਾਰ, ਬੁਖਾਰਾ, ਅਸਾਮ, ਦੱਖਣ ਤੱਕ ਤੋਂ ਸਿੱਖ ਅੱਪੜ ਰਹੇ ਹਨ। ਅਨੰਦਪੁਰ ਵਿੱਚ ਭਾਰੀ ਇਕੱਠ ਹੋ ਰਿਹਾ ਹੈ। ਅੱਗੇ ਵੀ ਪ੍ਰਬੰਧ ਪੂਰਨ ਹਨ। ਮਾਮਾ ਜੀ ਨੇ ਇਉਂ ਸੋਹਣੇ ਇੰਤਜ਼ਾਮ ਤੇ ਸੇਵਾ ਦੀਆਂ ਵੰਡਾਂ ਕੀਤੀਆਂ ਹਨ ਕਿ ਜੋ ਆਉਂਦੇ ਹਨ, ਰਹਿਣ ਦਾ ਟਿਕਾਣਾ, ਲੰਗਰ ਪ੍ਰਸ਼ਾਦ, ਆਰਾਮ ਸਭਨਾਂ ਦਾ ਪ੍ਰਬੰਧ ਕੀਤਾ ਹੋਇਆ ਹੈ। ਬੀਬੀ ਵੀਰੋ ਜੀ ਦੇ ਪੰਜੇ ਪੁੱਤਰ ਬਾਬਾ ਸੰਗੋ ਸਾਹ ਜੀ, ਜੀਤਮਲ, ਗੁਲਾਬ ਚੰਦ, ਗੰਗਾ ਰਾਮ ਤੇ ਮਾਰੀ ਚੰਦ ਵੀ ਆ ਚੁੱਕੇ ਹਨ। ਸੂਰਜਮਲ ਦੇ ਪੋਤਰੇ ਗੁਲਾਬ ਰਾਏ, ਸ਼ਾਮਦਾਸ ਪੁੱਜ ਚੁੱਕੇ ਹਨ। ਦਇਆਰਾਮ ਪ੍ਰੋਹਤ ਸਤਿਗੁਰਾਂ ਦਾ ਬੇਲੀ ਤੇ ਭਲਾ ਮਸੰਦ ਨੰਦ ਚੰਦ ਵੀ ਮੌਜੂਦ ਹਨ। ਸਾਹਿਬ ਚੰਦ ਤੇ ਹੋਰ ਸਿਰਕਰ ਦੇ ਇੰਤਜ਼ਾਮਾਂ ਵਿੱਚ ਲੱਗੇ ਹੋਏ ਹਨ।
ਸਾਰੇ ਮਸੰਦ ਦੂਰ ਦੂਰ ਤੋਂ ਆਏ ਹਨ। ਇਤਨੀ ਗਹਿਮਾ ਗਹਿਮ ਹੋ ਰਹੀ ਹੈ ਕਿ ਭਾਰੀ ਮੇਲੇ ਤੇ ਵੀ ਨਹੀਂ ਹੁੰਦੀ। ਤਰ੍ਹਾਂ ਤਰ੍ਹਾਂ ਦੀਆਂ ਭੇਟਾਂ, ਸੁਗਾਤਾਂ ਤੇ ਨਜ਼ਰਾਨੇ ਲੈ ਕੇ ਸਾਰੇ ਸਿੱਖ ਹਾਜ਼ਰ ਹੋਏ, ਮੱਥਾ ਟੇਕਿਆ। ਹੁਣ ਦਿਨ ਨੇੜੇ ਆ ਜਾਣ ਕਰਕੇ ਨੇੜੇ ਤੇੜੇ ਦੀਆਂ ਸਿੱਖ ਸੰਗਤਾਂ, ਸਾਧੂ, ਸੰਤ, ਮਹੰਤ, ਜਗੀਰਦਾਰ, ਗਰੀਬ, ਅਮੀਰ ਸਭ ਉੱਡੇ ਆਉਂਦੇ ਹਨ। ਮਾਨੋ ਇੱਕ ਪੁਰਖ ਦਰਿਆ ਠਾਠਾਂ ਮਾਰਦਾ ਚੜ੍ਹੀ ਕਾਂਗ ਵਾਂਗ ਚੜ੍ਹਿਆ ਆ ਰਿਹਾ ਹੈ। ਦਿਨ ਆ ਗਿਆ, ਸਭ ਉਡੀਕ ਵਿੱਚ ਹਨ ਗੁਰਗੱਦੀ ਬਿਰਾਜਣ ਦਾ, ਤਿਲਕ ਲੱਗਣ ਦਾ। ਜਿਵੇਂ ਪਹਿਲੇ ਅੰਕ ਵਿੱਚ ਦਿੱਤੀਆਂ ਗੱਲਾਂ ਬਾਤਾਂ ਇਸ ਮੌਕੇ ਤੇ ਆਈ ਭਾਈ ਹਰਦਿੱਤਾ ਜੀ ਆਦਿਕਾਂ ਤੇ ਦੁਲਜੇ ਵਿੱਚ ਹੋਈਆਂ ਸਨ। ਅਨੰਦਪੁਰ ਵਿੱਚ ਇੱਕ ਦਮਦਮਾ ਸੀ। ਇੱਥੇ ਕੁਦਰਤੀ ਢਲਾਣ ਐਉਂ ਸੀ ਜਿਵੇਂ ਦਰਜੇ ਬੈਠਣ ਲਈ ਉੱਚੇ ਨੀਵੇਂ ਬਣਾਏ ਹੋਣ, ਪੌੜੀਆਂ ਵਾਂਗੂ। ਇੱਥੇ ਇੱਕ ਸ਼ਮਿਆਨਾ ਤਾਣਿਆ ਗਿਆ ਜਿਸ ਦੀ ਸਜਾਵਟ ਪ੍ਰੇਮੀਆਂ ਨੇ ਆਪ ਕੀਤੀ। ਸੰਗਤਾਂ ਦੇ ਬੈਠਣ ਲਈ ਵਿਛਾਈਆਂ ਹੋ ਗਈਆਂ। ਸ਼ਮਿਆਨੇ ਹੇਠ ਇੱਕ ਸੁੰਦਰ ਤਖਤ ਵਿਛਾਇਆ ਗਿਆ। ਇਸ ਪਰ ਮਖਮਲੀ ਗੱਦੀ ਵਿਛਾਈ ਗਈ ਜੋ ਪਿਛਲੇ ਸਤਿਗੁਰਾਂ ਜੀ ਦੇ ਬਿਰਾਜਣ ਦੀ ਗੱਦੀ ਸੀ। ਤਖਤ ਦੇ ਉੱਪਰ ਇੱਕ ਜ਼ਰੀਦਾਰ ਚੰਦੋਵਾ ਤਣ ਗਿਆ। ਜਿਸ ਟਿਕਾਣੇ ਗੱਦੀ ਵਿਛੀ ਸੀ, ਠੀਕ ਉਸ ਦੇ ਉੱਪਰ ਇੱਕ ਛਤਰ ਲਟਕ ਰਿਹਾ ਸੀ।